1984 ਸਿੱਖ ਕਤਲੇਆਮ ਮਾਮਲੇ ਵਿੱਚ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਅੱਜ ਦਿੱਲੀ ਰਾਊਜ਼ ਅਵੈਨਿਊ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਇਸ ਸਜ਼ਾ ਦਾ ਫੈਸਲਾ ਸਰਸਵਤੀ ਵਿਹਾਰ ਵਿੱਚ ਦੋ ਸਿੱਖਾਂ ਦੀ ਹੱਤਿਆ ਦੇ ਮਾਮਲੇ ਵਿੱਚ ਸੁਣਾਇਆ ਹੈ, ਜਿਸ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ ਹੈ। SGPC ਦੇ ਸਕੱਤਰ ਨੇ ਇਸ ਸਜ਼ਾ ਨੂੰ ਘੱਟ ਦੱਸਿਆ ਹੈ ਅਤੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ 1984 ਵਿੱਚ ਹਜ਼ਾਰਾਂ ਸਿੱਖਾਂ ਦਾ ਵਹਿਸ਼ੀਆਣਾ ਤਰੀਕੇ ਨਾਲ ਕਤਲ ਕੀਤਾ ਗਿਆ। ਇਸ ਕਤਲੇਆਮ ਦੀ ਅਗਵਾਈ ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ ਜਿਹੇ ਲੋਕਾਂ ਨੇ ਕੀਤੀ, ਜਿਨ੍ਹਾਂ ਦੀ ਕਾਂਗਰਸ ਹਮੇਸ਼ਾ ਪੁਸ਼ਤ ਪਨਾਹੀ ਕਰਦੀ ਰਹੀ। ਉਹਨਾਂ ਕਿਹਾ ਕਿ ਇਸ ਕਤਲੇਆਮ ਦੇ ਇਨਸਾਫ ਲਈ ਪੀੜਤਾਂ ਨੇ 40 ਸਾਲ ਤੋਂ ਵੱਧ ਕਾਨੂੰਨੀ ਲੜਾਈ ਲੜੀ। ਉਹਨਾਂ ਕਿਹਾ ਕਿ ਹੁਣ ਆਸ ਸੀ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਵੇਗੀ, ਪਰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜੋ ਦੋਸ਼ੀਆਂ ਦੇ ਜ਼ੁਲਮਾਂ ਦੇ ਮੁਕਾਬਲੇ ਬਹੁਤ ਘੱਟ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਲਈ ਅੱਗੇ ਵੀ ਕਾਨੂੰਨੀ ਲੜਾਈ ਜਾਰੀ ਰੱਖੇਗੀ।
1984 ਦਾ ਨਵੰਬਰ ਮਹੀਨਾ ਬੜਾ ਖਤਰਨਾਕ ਸਮਾਂ ਸੀ, ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ। ਉਸ ਤੋਂ ਬਾਅਦ ਜਿਹੜੀ ਵੱਡੀ ਪੱਧਰ ਤੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਵੱਡੀ ਪੱਧਰ ਤੇ ਕਤਲੋ ਗਾਰਤ ਕੀਤੀ ਗਈ, ਉਸ ਸਮੇਂ ਤੇ ਜਿਹੜੇ ਹਾਕਮ ਸੀਗੇ ਉਹਨਾਂ ਨੇ ਇਹਨਾਂ ਕਤਲਾਂ ਵਿੱਚ ਜਿਹੜੇ 1984 'ਚ ਦਿੱਲੀ 'ਚ ਹੋਏ, ਕਾਨਪੁਰ 'ਚ ਹੋਏ ਜਾਂ ਹੋਰ ਸਥਾਨਾਂ ਤੇ ਹੋਏ, ਇਹਨਾਂ ਨੂੰ ਸ਼ਹਿ ਦਿੱਤੀ, ਉੱਥੇ ਹੀ ਆਪ ਕਮਾਂਡ ਵੀ ਕੀਤੀ, ਜਿਨ੍ਹਾਂ ਵਿੱਚ ਕਈ ਲੀਡਰ ਜਿਹੜੇ ਉਹ ਸਬੂਤਾਂ ਦੀ ਘਾਟ ਕਾਰਨ ਜਾਂ ਗਵਾਹਾਂ ਦੇ ਨਾ ਮਿਲਣ ਕਾਰਨ ਕਈ ਬਰੀ ਹੋ ਗਏ, ਪਰ ਸੱਜਣ ਕੁਮਾਰ ਜਿਹੜਾ ਉਹਨੂੰ ਕੋਰਟ ਵੱਲੋਂ ਸਜ਼ਾ ਦਿੱਤੀ ਗਈ ਆ। ਭਾਵੇਂ ਕਿ ਉਸ ਸਮੇਂ ਕਾਤਲ ਹਜ਼ਾਰਾਂ ਦੀ ਤਾਦਾਦ 'ਚ ਹੀ ਹੋਣਗੇ, ਪਰ ਅਦਾਲਤਾਂ ਵਿੱਚ ਜਿਹੜੇ ਗਏ ਨੇ ਕੇਸ, ਉਹਨਾਂ ਵਿੱਚ ਗਿਣਤੀ ਦੇ ਕੇਸ ਸੀਗੇ, ਜਿਨ੍ਹਾਂ ਵਿੱਚ ਸੱਜਣ ਕੁਮਾਰ ਸੀ। ਸੱਜਣ ਕੁਮਾਰ ਨੂੰ ਪਹਿਲਾਂ ਵੀ ਸਜ਼ਾ ਹੋਈ ਆ, ਹੁਣ ਵੀ ਉਮਰ ਕੈਦ ਦੀ ਸਜ਼ਾ ਹੋਈ ਆ। ਮੈਂ ਸਮਝਦਾ ਕਿ ਇਹ ਸਜ਼ਾ ਬਹੁਤ ਹੀ ਘੱਟ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਵਕੀਲਾਂ ਦਾ, ਉਹਨਾਂ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੁਸ਼ਟਾਂ ਨੂੰ ਸਜ਼ਾ ਦੇਣ ਵਿੱਚ ਅਹਿਮ ਰੋਲ ਨਿਭਾਇਆ। ਪਰ ਇਹੋ ਜਿਹੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਬਹੁਤ ਘੱਟ ਆ। ਅਜਿਹੇ ਬੰਦੇ ਨੂੰ ਤੇ ਜੇ ਕਹੀਏ ਤੇ ਖਿਲਾਰ ਕੇ ਗੋਲੀ ਮਾਰਨੀ ਚਾਹੀਦੀ ਆ, ਤਾਂ ਜੋ ਜਿਹੜੇ ਹੋਰ ਨੇ ਅਜਿਹੇ ਸੋਚ ਵਾਲੇ ਬੰਦੇ, ਉਹਨਾਂ ਨੂੰ ਸਬਕ ਮਿਲ ਸਕੇ ਕਿ ਜੇ ਅਸੀਂ ਕਿਸੇ ਨਾਲ ਧੱਕਾ ਕਰਾਂਗੇ ਤੇ ਸਾਡੇ ਤੇ ਵੀ ਅਗਲਾ ਨਿਸ਼ਾਨਾ ਸਾਧ ਕੇ ਬੈਠਾ ਆ।
ਲੰਬੇ ਸਮੇਂ ਤੋਂ ਕਾਫੀ ਜਿਹੜੀ ਕਿ ਉਡੀਕ ਕੀਤੀ ਜਾ ਰਹੀ ਸੀ ਇਨਸਾਫ ਦੀ। ਚਲੋ ਇੱਕ ਨੂੰ ਅੱਜ ਜਿਹੜੀ ਕਿ ਸਜ਼ਾ ਜਿਹੜੀ ਦਿੱਤੀ ਗਈ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਜਿਹੜੇ ਹੋਰ ਦੋਸ਼ੀ ਨੇ ਉਹਨਾਂ ਨੂੰ ਵੀ ਸਜ਼ਾ ਮਿਲੇਗੀ?
ਵੇਖੋ, 41 ਸਾਲਾਂ ਬਾਅਦ ਜੇ ਆਪਾਂ ਕਹਿ ਦਈਏ ਕੋਈ ਇਨਸਾਫ ਆ, ਇਨਸਾਫ ਨਹੀਂ। ਇਹ ਸਿਰਫ ਜਿਹੜੇ ਜ਼ਖਮ ਸੀ ਨਾ, ਜ਼ਖਮ ਤੇ ਹਲੇ ਰਹਿਣਗੇ ਹੀ, ਇਹ ਸਿਰਫ ਇੱਕ ਮਲਮ ਦਾ ਕੰਮ ਜ਼ਰੂਰ ਕਰ ਸਕਦੇ ਨੇ, ਪਰ ਉਹ ਜ਼ਖਮਾਂ ਨੂੰ ਭਰ ਨਹੀਂ ਸਕਦੇ। 41 ਸਾਲ ਜੇ ਇਨਸਾਫ ਨਾ ਮਿਲੇ ਤਾਂ ਇਹਦਾ ਵਿੱਚੋਂ ਤੁਸੀਂ ਵੇਖੋ ਕਿ 41 ਸਾਲਾਂ ਬਾਅਦ ਇਨਸਾਫ ਦਾ ਮਤਲਬ ਕੋਈ ਨਹੀਂ ਰਹਿ ਜਾਂਦਾ। ਚਲੋ ਫਿਰ ਵੀ ਅਸੀਂ ਉਹਨਾਂ ਵਕੀਲਾਂ ਸਾਹਿਬਾਨ ਦਾ, ਜੱਜ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਹਜ਼ਾਰਾਂ ਕਾਤਲਾਂ 'ਚੋਂ ਕੁਝ ਬੰਦਿਆਂ ਨੂੰ ਸਜ਼ਾ ਦਿੱਤੀ ਆ। ਸੱਜਣ ਕੁਮਾਰ ਜਿਹੜਾ ਉਹ ਵੀ ਉਹਨਾਂ ਵਿੱਚੋਂ ਹੀ ਆ ਜਿਨ੍ਹਾਂ ਨੇ ਇਸ ਭੀੜ ਦੀ ਅਗਵਾਈ ਕੀਤੀ, ਜਿਨ੍ਹਾਂ ਨੇ ਦੰਗੇ ਕੀਤੇ ਸੀਗੇ, ਸਿੱਖਾਂ ਦੀ ਨਸਲਕੁਸ਼ੀ ਕੀਤੀ ਸੀ। ਪਰ ਇਹ ਸਜ਼ਾ ਬਹੁਤ ਹੀ ਘੱਟ ਆ। ਮੈਂ ਅਪੀਲ ਕਰਦਾ ਸਰਕਾਰਾਂ ਨੂੰ ਕਿ ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਨੂੰ ਵੀ ਫੜ ਕੇ ਸਜ਼ਾ ਦਿੱਤੀ ਜਾਵੇ। ਉਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਤੋਂ ਘੱਟ ਸਜ਼ਾ ਨਹੀਂ ਦੇਣੀ ਚਾਹੀਦੀ, ਤਾਂ ਜੋ ਜਿਹੜੇ ਦੂਸਰੇ ਨੇ, ਜਿਹੜਾ ਕੋਈ ਇਹੋ ਜਿਹੀ ਸੋਚ ਰੱਖਦਾ ਆ, ਉਹਨਾਂ ਨੂੰ ਵੀ ਇਹ ਗਿਆਨ ਹੋ ਜਾਏ ਕਿ ਜੇ ਅਸੀਂ ਕੋਈ ਕਿਸੇ ਨਾਲ ਧੱਕਾ ਕਰਾਂਗੇ ਤਾਂ ਸਾਡੇ ਲਈ ਵੀ ਮੌਤ ਖੜ੍ਹੀ ਆ। ਇਹ ਕਰਕੇ ਸਰਕਾਰ ਨੂੰ ਸਮੇਂ ਸਿਰ ਇਹ ਇਨਸਾਫ ਦੇਣਾ ਚਾਹੀਦਾ ਸੀ, ਪਰ ਬਹੁਤ ਲੰਮੇ ਸਮੇਂ ਬਾਅਦ ਇਨਸਾਫ ਮਿਲਿਆ। ਫਿਰ ਵੀ ਅਸੀਂ ਉਹਨਾਂ ਜੱਜਾਂ ਸਾਹਿਬਾਨਾਂ ਦਾ, ਉਹਨਾਂ ਵਕੀਲਾਂ ਦਾ ਮੈਂ ਮਾਨਯੋਗ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਮੇ ਸਮੇਂ ਬਾਅਦ ਹੀ ਇਨਸਾਫ ਜਿਹੜਾ ਉਹ ਦਿੱਤਾ ਹੈ। ਤੇ ਭਾਵੇਂ ਕਿ ਇਨਸਾਫ ਬਹੁਤ ਘੱਟ ਆ, ਪਰ ਫਿਰ ਵੀ ਅਸੀਂ ਧੰਨਵਾਦੀ ਹਾਂ।